Azaad TV ਨਾਲ ਜੁੜੇ ਹੋਏ ਹੋ ਤੁਸੀਂ ਤੇ ਮੈਂ Jasmeen Meenu. ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਅੱਜ ਮੈਂ ਆਈ ਹੋਈ ਹਾਂ ਆਪਣੇ ਪਿੰਡ, ਯਾਨੀ ਕਿ ਆਪਣੇ ਸਹੁਰੇ ਪਿੰਡ। ਸਹੁਰੇ ਪਿੰਡ ਦਾ ਨਾਮ ਸੁਣ ਕੇ ਜਿਹੜੀਆਂ ਆਮ ਤੌਰ ਤੇ ਜਿੰਨੀਆਂ ਵੀ ਕੁੜੀਆਂ ਨੇ ਜਾਂ ਜਿਹੜੀਆਂ ਨੂੰਹਾਂ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਸੱਸ ਨਾਮ ਜਿਹੜਾ ਸਭ ਤੋਂ ਪਹਿਲਾਂ ਸਾਡੇ ਜ਼ਿਹਨ ਦੇ ਵਿੱਚ ਆਉਂਦਾ। ਸਹੁਰਿਆਂ ਦੇ ਵਿੱਚੋਂ ਸੱਸ, ਸੱਸ ਸ਼ਬਦ ਦੇ ਨਾਲ ਬਹੁਤ ਸਾਰੀਆਂ ਅਖਾਣ, ਬਹੁਤ ਸਾਰੀਆਂ ਬੋਲੀਆਂ, ਬਹੁਤ ਕੁਝ ਜੁੜਿਆ ਹੋਇਆ ਹੈ ਤੇ ਜ਼ਿਆਦਾਤਰ ਜਿਹੜਾ ਸਾਡੇ ਸਮਾਜ ਦੇ ਵਿੱਚ ਸੱਸ ਸ਼ਬਦ ਨੂੰ ਅਸੀਂ ਨੈਗੇਟਿਵ ਰੂਪ ਦੇ ਵਿੱਚ ਹੀ ਦੇਖਦੇ ਹਾਂ। ਬਹੁਤ ਸਾਰੇ ਇੱਦਾਂ ਦੇ ਅਖਾਣ ਨੇ ਕਿ ਜਿਵੇਂ ਸੱਪ ਦੇ ਵਿੱਚ ਇੱਕ ਸੱਸਾ ਹੁੰਦਾ ਹੈ ਤੇ ਸੱਸ ਦੇ ਵਿੱਚ ਦੋ ਸੱਸੇ ਹੁੰਦੇ ਆ। ਬਹੁਤ ਸਾਰੀਆਂ ਬੋਲੀਆਂ ਇੱਦਾਂ ਦੀਆਂ ਨੇ, ਜੇ ਸੱਸ ਮਾਂ ਬਣ ਜੇ ਪੇਕੇ ਕਾਸ ਨੂੰ ਜਾਵਾਂ, ਸੱਸ ਕੁੱਟਣੀ ਸੰਦੂਕਾਂ ਓਹਲੇ। ਬਹੁਤ ਹੋਰ ਵੀ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਸੱਸਾਂ ਨੂੰ ਅਸੀਂ ਇੱਦਾਂ ਜੋ ਨੈਗੇਟਿਵ ਰੂਪ ਦੇ ਵਿੱਚ ਜਦੋਂ ਅਸੀਂ ਪੇਸ਼ ਕਰਦੇ ਹਾਂ। ਸੋ ਮੈਂ ਜਦੋਂ ਅੱਜ ਇੱਥੇ ਸਹੁਰੇ ਪਿੰਡ ਆਈ ਹੋਈ ਸੀ ਤਾਂ ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਮੇਰੇ ਜਿਹੜੇ ਸੱਸ ਨੇ, ਮੇਰੀ ਦੂਜੀ ਮਾਂ ਹਰਬੰਤ ਕੌਰ ਜੀ, ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਇਆ ਜਾਵੇ, ਕਿਉਂਕਿ ਇੱਕ ਸਮਾਂ ਸੀ ਬਿਲਕੁਲ ਉਹ ਉਹ ਜਿਹੜੇ ਅਖਾਣ ਬਣੇ ਨੇ ਜਾਂ ਜਿਹੜੀਆਂ ਬੋਲੀਆਂ ਬਣੀਆਂ ਨੇ, ਉਹਨਾਂ ਦਾ ਵੀ ਕੋਈ ਕਾਰਨ ਸੀ। ਇਹ ਨਹੀਂ ਕਿ ਉਹ ਐਵੇਂ ਹੀ ਬਣ ਗਈਆਂ, ਕਿਉਂਕਿ ਇੱਕ ਸਮਾਂ ਇਹੋ ਜਿਹਾ ਸੀ ਜਦੋਂ ਸੱਸਾਂ ਸੱਚ ਸੱਚਮੁੱਚ ਹੀ ਇੱਦਾਂ ਦੀਆਂ ਹੁੰਦੀਆਂ ਸੀ, ਜਿਨ੍ਹਾਂ ਤੋਂ ਜਿਨ੍ਹਾਂ ਨੂੰ ਦੇਖ ਦੇਖ ਕੇ ਇਹੋ ਜਿਹੇ ਅਖਾਣ ਬਣੇ ਨੇ ਜਾਂ ਬੋਲੀਆਂ ਬਣੀਆਂ ਨੇ। ਪਰ ਸਮਾਂ ਬਦਲ ਵੀ ਰਿਹਾ ਤੇ ਜੇ ਕਿਤੇ ਨਾ ਕਿਤੇ ਸੱਸਾਂ ਹੈਗੀਆਂ ਨੇ ਇੱਦਾਂ ਦੀਆਂ ਜਿਨ੍ਹਾਂ ਦਾ ਕਰਕੇ ਇਸ ਤਰ੍ਹਾਂ ਦਾ ਨੈਗੇਟਿਵ ਜੋ ਗੱਲਾਂ ਬਣੀਆਂ ਨੇ ਉਹਨਾਂ ਦੇ ਲਈ, ਤਾਂ ਉੱਥੇ ਹੀ ਨਾਲੋਂ ਨਾਲ ਇਹੋ ਜਿਹੀਆਂ ਸੱਸਾਂ ਵੀ ਨੇ ਜਿਹੜੀਆਂ ਬਹੁਤ ਸਮਝਦਾਰ, ਬਹੁਤ ਚੰਗੇ ਰਿਸ਼ਤੇ ਨਿਭਾਉਣ ਵਾਲੀਆਂ ਤੇ ਬਹੁਤ ਇਸ ਇੱਥੇ ਮੈਂ ਇਹ ਗੱਲ ਵੀ ਕਹੂੰਗੀ ਕਿ ਇਕੱਲੀਆਂ ਸੱਸਾਂ ਨਹੀਂ, ਮਤਲਬ ਨੂੰਹਾਂ ਵੀ ਇੱਦਾਂ ਦੀਆਂ ਹੈਗੀਆਂ ਨੇ ਬਹੁਤ ਸਾਰੀਆਂ। ਪਰ ਅੱਜ ਮੈਂ ਆਪਣੇ ਵੱਲੋਂ ਇੱਕ ਨੂੰਹ ਹੋਣ ਦੇ ਨਾਤੇ ਇੱਕ ਸੱਸ ਬਾਰੇ ਜ਼ਰੂਰ ਗੱਲ ਕਰੂੰਗੀ ਕਿ ਇੱਕ ਬਹੁਤ ਇਹੋ ਜਿਹੀਆਂ ਔਰਤਾਂ ਵੀ ਨੇ ਜਿਹੜੀਆਂ ਬਹੁਤ ਖੂਬਸੂਰਤ ਰਿਸ਼ਤੇ ਨਿਭਾਉਂਦੀਆਂ ਨੇ, ਬਹੁਤ ਸਮਝਦਾਰ ਨੇ, ਜਿਨ੍ਹਾਂ ਨੂੰ ਸਮਝ ਹੈ ਕਿ ਨੂੰਹਾਂ ਵੀ ਉਹਨਾਂ ਦੀਆਂ ਧੀਆਂ ਵਰਗੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਮੰਮੀ ਮੇਰੇ ਨਾਲ ਨੇ। ਮੰਮੀ, ਕਿਵੇਂ ਹੋ?
ਵਧੀਆ ਵਧੀਆ, ਠੀਕ ਠਾਕ।
ਵਧੀਆ। ਤੇ ਜਿਵੇਂ ਮੈਂ ਗੱਲ ਕੀਤੀ ਹੈ ਵੀ ਸੱਸਾਂ ਬਾਰੇ ਬਹੁਤ ਆਪਾਂ ਕੁਛ ਨਹੀਂ ਦੇਖਿਆ ਐਵੇਂ ਦਾ ਹਨਾ ਵੀ ਕੋਈ ਬੋਲੀ ਨਹੀਂ ਇਹੋ ਜਿਹੀ ਜਿਹੜੀ ਸੱਸ ਦੇ ਪੱਖ 'ਚ ਹੋਵੇ, ਸਾਰਾ ਕੁਛ ਉਹਨਾਂ ਦੇ ਵਿਰੋਧ 'ਚ ਹੀ ਹੁੰਦਾ।
ਹੂੰ ਹੂੰ। ਨਹੀਂ ਨਹੀਂ, ਉਲਟ ਹੀ ਹੁੰਦਾ ਸਾਰਾ।
ਹਾਂ, ਤੇ ਤੁਸੀਂ ਤੁਸੀਂ ਆਪਦੇ ਮਤਲਬ ਕਿਵੇਂ ਲੱਗਦਾ ਤੁਹਾਨੂੰ ਵੀ ਸੱਸ ਤੇ ਨੂੰਹ ਦਾ ਰਿਸ਼ਤਾ ਕਿਵੇਂ ਹੋਣਾ ਚਾਹੀਦਾ? ਬਾਕੀ ਗੱਲਾਂ ਆਪਾਂ ਬਾਅਦ 'ਚ ਕਰਾਂਗੇ ਵੀ ਤੁਹਾਡੀ ਜ਼ਿੰਦਗੀ ਕਿਵੇਂ ਸ਼ੁਰੂ ਹੋਈ, ਕਿੱਥੋਂ ਜਨਮ ਹੋਇਆ। ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਕਿਵੇਂ ਹੋਣਾ ਚਾਹੀਦਾ ਰਿਸ਼ਤਾ?
ਨਹੀਂ, ਸੱਸ ਤੇ ਨੂੰਹ ਦਾ ਰਿਸ਼ਤਾ ਬਹੁਤ ਵਧੀਆ ਹੋਣਾ ਚਾਹੀਦਾ। ਇਹ ਬੜਾ ਨਾਜ਼ੁਕ ਜਿਹਾ ਰਿਸ਼ਤਾ ਹੈ, ਇਹਨੂੰ ਵਧੀਆ ਤਰ੍ਹਾਂ ਦੋਵਾਂ ਪੱਖਾਂ ਵੱਲੋਂ ਨਿਭਾਉਣਾ ਚਾਹੀਦਾ ਹੈ।
ਹੂੰ ਹੂੰ ਹੂੰ
ਨਾ ਤੇ ਨੂੰਹ ਨੂੰ ਨੂੰਹ ਸਮਝੋ, ਨੂੰਹ ਅਸਲੀ ਧੀ ਹੁੰਦੀ ਹੈ।
ਹੂੰ
ਆਪਣੀਆਂ ਧੀਆਂ ਤੇ ਗਈਆਂ ਆਪਦੇ ਘਰੀਂ, ਤੇ ਹੁਣ ਨੂੰਹਾਂ ਦੇ ਸਿਰ ਤੇ ਆਪਾਂ ਜ਼ਿੰਦਗੀ ਕੱਟਣੀ ਆ ਹੈਂ।
ਹੂੰ
ਜੇ ਉਹਨੂੰ ਆਪਾਂ ਧੀ ਨਹੀਂ ਬਣਾਵਾਂਗੇ ਤੇ ਉਹ ਆਪਾਂ ਨੂੰ ਮਾਂ ਨਹੀਂ ਬਣਾ ਸਕੂਗੀ।
ਹੂੰ ਬਿਲਕੁਲ ਬਾਕੀ ਜਿਹੜੇ ਜੇ ਕਿਤੇ ਰਿਸ਼ਤਿਆਂ 'ਚ ਕੋਈ ਮਨ ਮੁਟਾਵ ਆਉਂਦਾ ਵੀ ਆ ਹਨਾ, ਤਾਂ ਆਪਾਂ ਕੁੜੀਆਂ ਵੀ ਤਾਂ ਆਪਣੀਆਂ ਮਾਵਾਂ ਨਾਲ ਵਾਧੂ ਲੜਦੀਆਂ ਹੀ ਆ, ਬਹੁਤ ਲੜਦੀਆਂ।
ਕਿਉਂ ਉਹ ਨਵੀਂ ਆਉਂਦੀ ਆ। ਹਾਂ ਹਾਂ ਤੇ ਉਹਨੂੰ ਉਸੇ ਤਰ੍ਹਾਂ ਸਮਝੋ ਵੀ ਮੇਰੀ ਧੀ ਤੋਂ ਉੱਪਰ ਆਏ, ਹਨਾ, ਫਿਰ ਇਹ ਰਿਸ਼ਤਾ ਜਿਹੜਾ ਨਿਭ ਸਕਦਾ।
ਹੂੰ
ਜੇ ਕੋਈ ਉਨੀ ਕੀ ਗੱਲ ਹੁੰਦੀ ਤੇ ਪੁੱਛ ਲਓ ਵੀ ਆਹ ਕਿਵੇਂ ਆ।
ਹੂੰ ਹੂੰ ਸਹੀ ਗੱਲ, ਉਹ ਕਲੀਅਰ ਹੋ ਜਾਂਦੀ ਹੈ ਗੱਲ।
ਮਤਲਬ ਦਿਲ ਦੇ ਵਿੱਚ ਉਹਨੂੰ ਵਹਿਮ ਜਾਂ ਪਾਲ ਕੇ ਨਾ ਰੱਖੋ।
ਹਾਂ, ਜਦੋਂ ਆਪਾਂ ਅੰਦਰ ਅੰਦਰ ਕੁੜੀ ਜਾਂਦੇ ਆ, ਗੱਲਾਂ ਰੱਖੀ ਜਾਂਦੇ ਆ, ਫਿਰ ਉਹ ਦਰਾੜ ਆ ਰਿਸ਼ਤਿਆਂ 'ਚ ਵੱਧਦੀ ਜਾਂਦੀ
ਜਾਂਦੀ ਆ। ਤੇ ਐਂ ਕਰਕੇ ਇਸ ਰਿਸ਼ਤੇ ਨੂੰ ਬਹੁਤ ਸਹੀ ਢੰਗ ਨਾਲ ਲਓ।